ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਵੱਛਤਾ ਬਿਨ ਸੇਵਾ ਧਰਮ ਸੁਸਾਇਟੀ ਦੀ ਮੈਂਬਰ ਹੈ। ਐਕਚੁਅਲੀ ਇਹ ਸੁਸਾਇਟੀ ਪਹਿਲਾਂ ਮੈਂ ਨਹੀਂ ਜੁਆਇਨ ਕੀਤੀ, ਮੈਂ ਆਪਣੇ ਬੱਚਿਆਂ ਨੂੰ ਕਰਾਉਣਾ ਚਾਹੁੰਦੀ ਸੀਗੀ, ਤਾਂ ਕਿ ਅੱਜ ਕੱਲ੍ਹ ਬੱਚੇ ਜਿਹੜੇ ਹੈਗੇ ਆ ਜ਼ਿਆਦਾ ਮੋਬਾਈਲਾਂ ਵਗੈਰਾ ਤੇ ਲੱਗੇ ਹੋਏ ਆ, ਸਾਡੇ ਦੇਸ਼ ਵਿੱਚ ਕੀ ਹੋ ਰਿਹਾ ਹੈ, ਕਿਸ ਚੀਜ਼ ਲਈ ਹੋ ਰਿਹਾ, ਉਹਨਾਂ ਨੂੰ ਕੁਝ ਨਹੀਂ ਪਤਾ ਨਾ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਮੇਰੇ ਬੱਚੇ ਇਹ ਚੀਜ਼ਾਂ ਦੇ ਨਾਲ ਨਾ ਜੁੜ ਕੇ ਇੱਕ ਚੰਗੇ ਕਰਮ ਦੇ ਵਿੱਚ ਜੁੜੇ, ਤੇ ਤਾਂ ਕਿ ਇੱਕ ਉਹਨਾਂ ਨੂੰ ਚੰਗਾ ਮੈਸੇਜ ਮਿਲੇ ਕਿ ਅਸੀਂ ਆਪਣੇ ਦੇਸ਼ ਦੇ ਲਈ ਕੀ ਕੀ ਕਰ ਸਕਦੇ ਹੈਗੇ ਨਾ। ਜਿਸ ਤਰ੍ਹਾਂ ਕਿ ਤੁਸੀਂ ਸਫਾਈ ਵਗੈਰਾ ਦਾ ਰੱਖੋ, ਪੋਲੀਥੀਨ ਦਾ ਰੱਖੋ, ਕੂੜਾ ਸਾਫ਼ ਰੱਖੋ, ਡਿਸਪੋਜ਼ੇਬਲ ਵਗੈਰਾ ਚੀਜ਼ਾਂ ਨਾ ਯੂਜ਼ ਕਰੋ, ਵਰਿੱਧ ਆਸ਼ਰਮ ਦੇ ਨਾਲ ਜੁਆਇੰਟ ਹੋ, ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਬੜੇ ਬਜ਼ੁਰਗਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਹੈ। ਸੋ ਮੈਂ ਸਭ ਤੋਂ ਪਹਿਲਾਂ ਆਪਣੀ ਬੇਟੀ ਔਰ ਆਪਣੇ ਇੱਕ ਬੇਟੇ ਨੂੰ ਜੁਆਇਨ ਕਰਵਾਈ ਹੈ ਸੁਸਾਇਟੀ, ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਉਹਨਾਂ ਨੂੰ ਇਹ ਸੁਸਾਇਟੀ ਜਦੋਂ ਜੁਆਇਨ ਕਰਾਈ ਹੈ ਤੇ ਮੇਰੇ ਬੱਚੇ ਬੜੇ ਵੱਧ ਚੜ੍ਹ ਕੇ ਇਸ ਚੀਜ਼ਾਂ 'ਚ ਹਿੱਸੇ ਲੈ ਰਹੇ। ਅਸੀਂ ਸਫਾਈਆਂ ਦਾ ਲੰਗਰ ਲਗਾ ਰਹੇ ਹਾਂ, ਉਹਦੇ ਵਿੱਚ ਮੇਰੇ ਬੱਚੇ ਆਪਣੀ ਪੜ੍ਹਾਈ, ਮੇਰੀ ਬੇਟੀ 12th super medical ਲਿਆ ਹੋਇਆ ਇਸਨੇ, ਲੇਕਿਨ ਫਿਰ ਵੀ ਆਪਣਾ ਟਾਈਮ ਕੱਢ ਕੇ ਸਾਡੇ ਨਾਲ ਇਸ ਸੁਸਾਇਟੀ ਨਾਲ ਪੂਰੀ ਐਕਟਿਵ ਹੈਗੀ ਹੈ ਮੇਰੇ ਦੋਨੋਂ ਬੱਚੇ, ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਔਰ ਮੈਂ ਚਾਹੁੰਦੀ ਆ ਕਿ ਜਿਸ ਤਰ੍ਹਾਂ ਮੈਂ ਆਪਣੇ ਬੱਚਿਆਂ ਨੂੰ ਇਸ ਚੀਜ਼ ਦੇ ਨਾਲ ਲਾਇਆ ਹੈ ਦੇਸ਼ ਦੇ ਸੁਧਾਰ ਵਾਸਤੇ, ਤੇ ਬਾਕੀ ਪੇਰੈਂਟਸ ਵੀ ਸਾਡੇ ਵੱਲ ਦੇਖ ਕੇ ਆਪਣੇ ਬੱਚਿਆਂ ਨੂੰ ਇਸ ਚੀਜ਼ ਦੇ ਨਾਲ ਜੋੜੇ, ਤਾਂ ਕਿ ਅਸੀਂ ਦੇਸ਼ ਦਾ ਕੁਛ ਨਾ ਕੁਛ ਅੱਛਾ ਭਵਿੱਖ ਬਣਾ ਸਕੇ, ਕਿਉਂਕਿ ਇਹ ਜਿਹੜੀ ਜਨਰੇਸ਼ਨ ਹੈ, ਇਹਨਾਂ ਨੇ ਦੇਸ਼ ਦਾ ਸੁਧਾਰ ਕਰਨਾ ਹੈਗਾ ਆ।